ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ ਨੌ ਮੁੰਡੇ ਹਾਂ। ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ। ਨਾ ਸਾਨੂੰ ਇੱਥੇ ਰੋਟੀ ਪਾਣੀ ਦੇ ਰਹੇ ਆ ਅਤੇ ਨਾ ਸਾਨੂੰ ਹੋਰ। ਸਾਨੂੰ ਕੰਮ ਦੇ ਲਾਲਚ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਅਤੇ ਸਾਨੂੰ ਇੱਥੇ ਕੋਈ ਕੰਮ ਨਹੀਂ, ਸਗੋਂ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਰਹੇ ਨੇ। ਸੋ ਸਾਡੀ ਜਿੰਨੀ ਹੈਲਪ ਹੋ ਸਕਦੀ ਹੈ, ਪਲੀਜ਼ ਕਰ ਦਿਓ।
ਹਾਂਜੀ, ਸਾਨੂੰ ਧੋਖੇ ਨਾਲ ਲਿਆਂਦਾ ਗਿਆ ਇੱਥੇ, ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਵੀ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ 'ਚ ਭਰਤੀ ਕਰਨਾ, ਸਾਨੂੰ ਕੰਮ ਦਾ ਕਹਿ ਕੇ ਅੱਗੇ ਲਿਆਏ ਸੀਗੇ ਅਤੇ ਹੁਣ ਸਾਡੇ ਨਾਲ ਧੱਕਾ ਕਰ ਲਿਆ, ਰੋਟੀ ਪਾਣੀ ਨਹੀਂ ਚੱਜ ਨਾਲ ਦਿੰਦੇ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਸੁਮਿਤ ਸ਼ਰਮਾ ਬਾਈ। ਬਾਈ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਸਰ, ਸਾਨੂੰ ਫਸਾ ਦਿੱਤਾ ਗਿਆ ਬਾਈ। ਜਿੰਨੀ ਮਦਦ ਹੋ ਸਕਦੀ ਸਾਡੀ ਮਦਦ ਕਰੋ ਬਾਈ।
ਲੁਧਿਆਣੇ ਦਾ 21 ਸਾਲਾ ਸਮਰਜੀਤ ਸਿੰਘ ਲਗਭਗ 2 ਮਹੀਨੇ ਪਹਿਲਾਂ ਰਸ਼ੀਆ ਦੇ ਵਿੱਚ ਪੜ੍ਹਾਈ ਕਰਨ ਜਾਂਦਾ ਹੈ ਔਰ 10 ਕੁ ਦਿਨ ਕਰੀਬ ਪਰਿਵਾਰਕ ਮੈਂਬਰ ਨਾਲ ਉਹਦਾ ਕੋਈ ਗੱਲਬਾਤ ਨਹੀਂ ਹੁੰਦੀ। ਕੀ ਕਾਰਨ, ਉਹ ਵੀ ਗੱਲ ਜਾਣਾਂਗੇ, ਕਿਉਂਕਿ ਕਿਹਾ ਜਾ ਰਿਹਾ ਕਿ ਯੂਕਰੇਨ ਦੀ ਜਿਹੜੀ ਲੜਾਈ ਦੇ ਵਿੱਚ ਉਹਨੂੰ ਟ੍ਰੇਨਿੰਗ ਦੇ ਕੇ ਉਹਨੂੰ ਭੇਜਿਆ ਗਿਆ ਸੀ। ਪਰਿਵਾਰ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਆ, ਕਿਉਂਕਿ 8-10 ਦਿਨ ਤੋਂ ਉਹਦੀ ਗੱਲਬਾਤ ਨਹੀਂ ਹੋ ਪਾ ਰਹੀ। ਪੂਰਾ ਮਾਮਲਾ ਜਾਣਦੇ ਕੀ ਹੈ, ਕਿਦੋਂ ਦੀ ਗੱਲਬਾਤ ਹੋਈ। ਸਰ, ਕੀ ਨਾਮ ਕੀ ਤੁਹਾਡਾ ਪਹਿਲਾਂ ਜੀ?
ਮੇਰਾ ਨਾਮ ਚਰਨਜੀਤ ਸਿੰਘ ਹੈ ਜੀ ਔਰ ਬੇਟੇ ਦਾ ਨਾਮ ਸਮਰਜੀਤ ਸਿੰਘ ਔਰ ਉਹਦੀ ਡੇਟ ਆਫ ਬਰਥ 10/1/2004, ਪਿੰਡ ਡਾਬਾ ਆਪਣਾ, ਜ਼ਿਲ੍ਹਾ ludhiana ਜੀ। ਪਹਿਲਾਂ ਦੇ ਸਾਰਿਆਂ ਨੂੰ ਫਤਿਹ ਬੁਲਾਉਣਾ ਜੀ ਤੁਹਾਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਾ ਸਾਡਾ ਸਟੱਡੀ ਵੀਜ਼ੇ 'ਤੇ ਰਸ਼ੀਆ ਗਿਆ ਸੀ, ਮਾਸਕੋ ਸ਼ਹਿਰ। ਉੱਥੇ ਉਹਨੇ ਮਹੀਨਾ ਸਵਾ ਮਹੀਨਾ ਸਟੱਡੀ ਕਰਦਾ ਰਿਹਾ ਅਤੇ ਨਾਲ ਮਾੜਾ ਮੋਟਾ ਸਮਾਂ ਮਿਲਦਾ ਸੀ, ਵਰਕ ਵੀ ਕਰਦਾ ਰਿਹਾ। ਬਹੁਤ ਖੁਸ਼ ਸੀ ਬੱਚਾ ਸਾਡਾ। ਔਰ ਉਸ ਤੋਂ ਬਾਅਦ ਅਚਾਨਕ ਹੀ ਕਿਸੇ ਉੱਧਰਲੇ ਮੈਂਬਰ ਨਾਲ ਕਿਸੇ ਨੇ ਉਹਨਾਂ ਨੇ ਲਾਲਚ ਦਿੱਤਾ ਜਾਂ ਕਿਸ ਤਰ੍ਹਾਂ, ਉਸ ਤੋਂ ਬਾਅਦ ਉਹਨਾਂ ਨੂੰ ਜੋਬ ਦਾ ਲਾਲਚ ਦਿੱਤਾ ਵੀ ਡਾਕਟਰ ਦਾ ਅਸਿਸਟੈਂਟ ਰੱਖਾਂਗੇ ਤੁਹਾਨੂੰ। ਔਰ ਕਿਉਂਕਿ ਉਹਨਾਂ ਨੇ ਪਲੱਸ 2 ਮੈਡੀਕਲ ਕਰਕੇ ਐਕਸਰੇ ਟੈਕਨੀਸ਼ੀਅਨ ਦਾ ਡਿਪਲੋਮਾ ਕੀਤਾ ਹੋਇਆ ਸੀ ਔਰ ਉਹ ਚਾਹੁੰਦੇ ਸੀ ਵੀ ਸਾਨੂੰ ਇਸੇ ਲਾਈਨ ਦਾ ਹੀ ਕੋਈ ਕੰਮ ਵਰਕ ਮਿਲ ਜਾਵੇ ਇੱਥੇ। ਉਹਨਾਂ ਨੇ ਲਾਲਚ ਇਸ ਚੀਜ਼ ਦਾ ਦਿੱਤਾ, ਪਰ ਅੱਗੇ ਜਾ ਕੇ ਉਹਨਾਂ ਨੇ 10-15 ਦਿਨ ਦੀ ਟ੍ਰੇਨਿੰਗ ਦੇਣ ਤੋਂ ਬਾਅਦ ਯੂਕਰੇਨ ਦੀ ਲੜਾਈ ਦੇ ਵਿੱਚ ਭੇਜ ਦਿੱਤਾ ਜੀ। ਔਰ ਸਾਡਾ ਹਰ ਸਮੇਂ ਇਹੀ ਡਰ ਰਹਿੰਦਾ ਵੀ ਬੱਚੇ ਨਾਲ ਕੋਈ ਨੁਕਸਾਨ ਨਾ ਹੋ ਜਾਵੇ, ਕੋਈ ਗੋਲੀ, ਕੋਈ ਇਹੋ ਜਿਹਾ ਕੋਈ ਵਾਰਦਾਤ ਨਾ ਹੋ ਜਾਵੇ, ਕੋਈ ਮਾੜਾ ਸਾਨੂੰ ਇਹੋ ਜਿਹਾ ਮਾੜਾ ਸੁਨੇਹਾ ਨਾ ਆਵੇ।
ਔਰ ਬੱਚਾ ਸਾਡਾ ਠੀਕ ਠਾਕ ਸਾਡੇ ਕੋਲ ਵਾਪਸ ਆ ਜਾਵੇ। ਔਰ ਸਾਡੀ ਤਾਂ ਇਹੀ ਅਪੀਲ ਆ ਪ੍ਰਧਾਨ ਮੰਤਰੀ ਮੋਦੀ ਜੀ, ਰਵਨੀਤ ਬਿੱਟੂ ਜੀ ਅਤੇ ਕੇਂਦਰੀ ਮੰਤਰੀ ਹਰਦੀਪ ਪੁਰੀ ਜੀ ਅਤੇ ਵਿਦੇਸ਼ ਮੰਤਰਾਲੇ ਜੈ ਸ਼ੰਕਰ ਜੀ, ਸਾਰਿਆਂ ਨੂੰ ਇਹੀ ਅਪੀਲ ਆ ਕਿ ਸਾਡਾ ਬੱਚਾ ਜਿੱਦਾਂ ਹੱਸਦਾ ਖੇਡਦਾ ਇੱਥੋਂ ਗਿਆ, ਉਸੇ ਤਰ੍ਹਾਂ ਸਾਡੇ ਪਰਿਵਾਰ ਦੇ ਵਿੱਚ ਵਾਪਸ ਆ ਜਾਵੇ।
ਜੀ ਬਿਲਕੁਲ। ਸਰ, ਤੁਹਾਨੂੰ ਪਤਾ ਕਿੱਦਾਂ ਲੱਗਿਆ ਕਿ ਤੁਹਾਡਾ ਬੇਟਾ ਵੀ ਉਹਨੂੰ ਪਹਿਲਾਂ ਡਾਕਟਰੀ ਦਾ ਕਹਿ ਕੇ ਉਸ ਤੋਂ ਬਾਅਦ ਉਹਨੂੰ ਯੂਕਰੇਨ ਦੀ ਲੜਾਈ ਦੇ ਵਿੱਚ ਭੇਜਿਆ ਟ੍ਰੇਨਿੰਗ ਦੇ ਕੇ, ਤੁਹਾਨੂੰ ਕਦੋਂ ਪਤਾ ਲੱਗਿਆ? ਕਿਉਂਕਿ ਲਗਭਗ 2 ਮਹੀਨੇ ਪਹਿਲਾਂ ਉਹ ਤਾਂ ਗਿਆ ਸੀ ਉਹ।
ਹਾਂਜੀ, 2 ਮਹੀਨੇ ਪਹਿਲਾਂ ਗਿਆ ਸੀਗਾ ਜੀ। ਉਹਨੇ ਮਹੀਨਾ ਸਵਾ ਮਹੀਨੇ ਆਪਣੀ ਪੜ੍ਹਾਈ ਅਤੇ ਨਾਲ ਵਰਕ ਕੀਤਾ ਔਰ ਵਰਕ ਕਰਦਾ ਵੀ ਸਾਨੂੰ ਉਹ ਦਿਖਾਉਂਦਾ ਸੀਗਾ। ਅਤੇ ਉਸ ਤੋਂ ਬਾਅਦ ਅਚਾਨਕ ਹੀ ਜਦੋਂ ਉਹਨਾਂ ਨੇ ਕਿਹਾ ਵੀ ਮੈਂ ਜੁਆਇਨਿੰਗ ਕਰਨ ਲੱਗਿਆ ਵੀ ਡਿਊਟੀ ਹੋਰ, ਅਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਵੀ ਕਿਹੜੀ ਕਰਨੀ ਹੈ? ਕਹਿੰਦਾ ਮੈਂ ਡਾਕਟਰ ਦਾ ਅਸਿਸਟੈਂਟ ਲੱਗ ਰਿਹਾ। ਚਲੋ ਅਸੀਂ ਕਿਹਾ ਵੀ ਬਹੁਤ ਵਧੀਆ, ਤੁਹਾਡੀ ਲਾਈਨ ਦੇ ਕੰਮ ਵਰਕ ਮਿਲ ਗਿਆ। ਅਤੇ ਉਹ 4.5 ਘੰਟੇ ਦਾ ਉਹਨਾਂ ਨੇ ਸਫ਼ਰ ਤੈਅ ਕੀਤਾ ਪਲੇਨ ਦੇ ਵਿੱਚ ਜਿੱਥੇ ਉਹ ਗਏ ਨੇ, ਔਰ ਏਰੀਆ ਦਾ ਸਾਨੂੰ ਕੋਈ ਪਤਾ ਨਹੀਂ, ਉਹਦੇ ਨਾਮ ਨਹੀਂ ਕੋਈ ਪਤਾ, ਨਾ ਬੱਚੇ ਨੇ ਕੋਈ ਇਹੋ ਜਿਹੀ ਗੱਲ ਕੀਤੀ ਹੈ। ਅਤੇ ਉਸ ਤੋਂ ਬਾਅਦ ਆ ਗਏ, ਦੂਸਰੇ ਦਿਨ ਜੁਆਇਨਿੰਗ ਕਰ ਲਈ ਹੈ। ਮਿਲਟਰੀ ਦੀ ਉਹਨਾਂ ਨੇ ਜਾ ਕੇ ਵਰਦੀ ਪਾਤੀ ਹੈ ਜਿੱਦਣ ਜੁਆਇਨਿੰਗ ਹੋਈ ਹੈ। ਵਰਦੀ ਪਾਉਣ ਤੋਂ ਬਾਅਦ ਫਿਰ ਸਾਡੇ ਨਾਲ ਵਾਰਤਾਲਾਪ ਹੋਇਆ। ਫਿਰ ਮੈਂ ਉਹਨੂੰ ਕਿਹਾ, ਮੈਂ ਵੀ ਇਹ ਮਿਲਟਰੀ ਦੀ ਵਰਦੀ ਤੁਸੀਂ ਕਿਉਂ ਪਾਈ ਆ, ਵੀ ਤੁਸੀਂ ਤਾਂ ਡਾਕਟਰ ਦੇ ਅਸਿਸਟੈਂਟ ਲੱਗਣਾ, ਤੁਹਾਡਾ ਤਾਂ ਕੋਈ ਲੈਣ ਜਾਣੀ ਨਹੀਂ ਉਹਦੇ ਨਾਲ। ਔਰ ਉਹ ਬੇਟੇ ਨੇ ਕਿਹਾ, ਕਹਿੰਦਾ ਨਹੀਂ ਜੀ, ਕੁਛ ਕੁ ਦਿਨ ਟ੍ਰੇਨਿੰਗ ਆ, ਕੋਈ ਗੱਲ ਨਹੀਂ, ਘਬਰਾਓ ਨਾ ਤੁਸੀਂ, ਟ੍ਰੇਨਿੰਗ ਤੋਂ ਬਾਅਦ ਸਾਨੂੰ ਉਹੀ ਉਹੀ ਜੋਬ ਮਿਲ ਜਾਣੀ ਆ। ਔਰ 10-15 ਦਿਨ ਉਹਨਾਂ ਨੇ ਟ੍ਰੇਨਿੰਗ ਦੇਣ ਤੋਂ ਬਾਅਦ ਮਿਲਟਰੀ ਦੀ, ਅਚਾਨਕ ਹੀ ਉਹਨਾਂ ਨੇ ਯੂਕਰੇਨ ਦੀ ਲੜਾਈ ਦੇ ਵਿੱਚ ਉਹਨਾਂ ਨੇ ਉੱਥੇ ਭੇਜ ਦਿੱਤਾ ਉਹਨਾਂ ਨੂੰ। ਕੁਛ ਕੁ ਬੱਚੇ ਨੇ ਪੰਜਾਬ ਦੇ, 4-5 ਬੱਚੇ ਨੇ, ਉਹਦੇ ਵਿੱਚ ਭੇਜ ਦਿੱਤਾ। ਕਹਿੰਦੇ ਵੀ ਜਦੋਂ ਉਹਨਾਂ ਨੂੰ ਸਾਡੀ ਸੋਮਵਾਰ ਤੋਂ ਬਾਅਦ ਵਾਰਤਾਲਾਪ ਨਹੀਂ ਕੋਈ ਹੋਈ, ਮੰਗਲਵਾਰ ਜਿਹੜੀ ਹੋਈ ਆ ਸਿਰਫ 6:08 ਤੇ 22 ਸਕਿੰਟ ਮੋਬਾਇਲ ਚੱਲਿਆ ਅਤੇ ਸਾਡੀ ਗੱਲ 7-8 ਮਿੰਟ ਹੋਈ ਹੈ, 7-8 ਸਕਿੰਟ ਹੋਈ ਹੈ ਜੀ। ਸਿਰਫ ਇੰਨਾ ਹੀ ਪੁੱਛਿਆ ਗਿਆ, ਪਾਪਾ ਜੀ ਸਤਿ ਸ਼੍ਰੀ ਅਕਾਲ, ਤੁਸੀਂ ਠੀਕ ਠਾਕ ਹੋ? ਮੈਂ ਉਹਦਾ ਜਵਾਬ ਦਿੱਤਾ ਔਰ ਉਸ ਤੋਂ ਬਾਅਦ ਮੈਂ ਉਹਨੂੰ ਪੁੱਛਿਆ ਵੀ ਤੁਸੀਂ ਠੀਕ ਠਾਕ ਹੋ, ਔਰ ਉਹਦੀ ਕਾਲ ਕੱਟੀ ਗਈ। ਇਸ ਤਰ੍ਹਾਂ ਲੱਗਿਆ ਵੀ ਕਿਸੇ ਨੇ ਉਹਦਾ ਮੋਬਾਇਲ ਜਬਰਨ ਉਹ ਤੋਂ ਖੋਹ ਲਿਆ ਗਿਆ। ਔਰ ਉਸ ਤੋਂ ਬਾਅਦ ਸਾਨੂੰ ਵੀਡੀਓ ਵਾਇਰਲ ਹੋ ਰਹੀ ਜਿਹੜੀ, ਉਹ ਵੀਰਵਾਰ ਨੂੰ ਪਤਾ ਲੱਗਿਆ ਜੀ ਸੁਬਾਹ 7 ਵਜੇ। ਅਤੇ ਉਸ ਤੋਂ ਬਾਅਦ ਅਸੀਂ ਭੱਜ ਦੌੜ ਕਰਤੀ, ਪਰ ਸਾਡਾ ਕਿਤੇ ਹੱਥ ਨਹੀਂ ਪੈਂਦਾ ਜੀ। ਜਿੱਥੇ ਜਿੱਥੇ ਸਾਡੀ ਪਹੁੰਚ ਹੁੰਦੀ ਉੱਥੇ ਜਾਂਦੇ, ਜਿੱਥੋਂ ਪਤਾ ਲੱਗਦਾ ਵੀ ਇੱਥੋਂ ਤੁਹਾਨੂੰ ਹੈਲਪ ਮਿਲ ਜੂਗੀ। ਅਤੇ ਇੱਕ ਆਪਣੇ ਭੈਣੀ ਸਾਹਿਬ BJP ਦੇ ਨੇਤਾ ਨੇ, ਉਹਨਾਂ ਕੋਲ ਵੀ ਪਹੁੰਚੇ। ਉਸ ਤੋਂ ਪਹਿਲਾਂ ਅਸੀਂ ਸਰਪੰਚ ਆਪਣੇ ਰਾਈਆਂ ਪਿੰਡ ਦੇ, ਉਹਨਾਂ ਕੋਲ ਪਹੁੰਚੇ। ਉਹ ਰਾਈਆਂ ਵਾਲੇ ਸਰਪੰਚ ਸਾਹਿਬ ਜਿਹੜੇ, ਉਹਨਾਂ ਨੇ ਕਹਿ ਦਿੱਤਾ ਵੀ ਸਾਡੇ ਵੱਸ ਦਾ ਕੰਮ ਹੈ ਨਹੀਂ ਗਾ, ਵੀ ਤੁਸੀਂ BJP ਦੇ ਨੇਤਾ ਨੂੰ ਕਿਸੇ ਨੂੰ ਲੱਭੋ ਵੀ ਉਹ ਤੁਹਾਡਾ ਹੱਲ ਕਰ ਸਕਦਾ, ਵੀ ਆਪਣੇ ਇੱਥੇ ਲੁਧਿਆਣੇ ਦੇ ਤਾਂ ਰਵਨੀਤ ਬਿੱਟੂ ਜੀ ਨੇ, ਉਹਨਾਂ ਨੂੰ ਮਿਲ ਲਓ। ਅਸੀਂ ਕਿਹਾ ਵੀ ਸਿੱਧੇ ਤਾਂ ਮਿਲਣ ਨਹੀਂ ਦੇਣਾ। ਫਿਰ ਉਹਨਾਂ ਨੇ BJP ਦਾ ਨੇਤਾ ਕਿਸੇ ਮੈਂਬਰ ਨੇ ਹੋਰ ਨੇ ਸਾਨੂੰ ਦੱਸਿਆ ਅਤੇ ਉੱਥੇ ਲੈ ਕੇ ਗਏ, ਉਹਨਾਂ ਨਾਲ ਗੱਲਬਾਤ ਹੋਈ ਔਰ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਵੀ ਤੁਹਾਡਾ ਹੱਲ ਹੋ ਜਾਏਗਾ, ਤੁਸੀਂ ਇਹਨਾਂ ਦੇ ਡਾਕੂਮੈਂਟ ਸਾਨੂੰ ਅਤੇ ਵੀਡੀਓ ਸੈਂਡ ਕਰ ਦਿਓ। ਅਸੀਂ ਉਹ ਡਾਕੂਮੈਂਟ ਅਤੇ ਵੀਡੀਓ ਸੈਂਡ ਕਰ ਦਿੱਤੀ ਆ।
ਉਸ ਤੋਂ ਬਾਅਦ ਸਾਨੂੰ 2 ਦਿਨ ਤੱਕ ਕੋਈ ਜਵਾਬ ਨਹੀਂ ਆਇਆ ਜੀ। ਸੋਮਵਾਰ ਉਹਨਾਂ ਨੇ ਫਿਰ ਮਾਰਨਿੰਗ ਟਾਈਮ ਉਹਨਾਂ ਨੇ ਬੇਟੇ ਨੂੰ ਕਾਲ ਕਰਕੇ ਕਿਹਾ ਵੀ ਤੁਸੀਂ ਐਂ ਕਰੋ ਵੀ ਦੋ ਐਪਲੀਕੇਸ਼ਨਾਂ ਲਿਖ ਕੇ ਦਿਓ, ਵੀ ਪਹਿਲਾਂ ਰਵਨੀਤ ਬਿੱਟੂ ਜੀ ਨੂੰ ਅਤੇ ਵਿਦੇਸ਼ ਮੰਤਰਾਲੇ ਜੀ ਨੂੰ। ਅਤੇ ਉਹਨਾਂ ਨੂੰ ਅਸੀਂ ਦੋ ਐਪਲੀਕੇਸ਼ਨਾਂ ਲਿਖ ਕੇ ਸੈਂਡ ਕਰ ਦਿੱਤੀਆਂ ਜੀ। ਬਾਕੀ ਡਾਕੂਮੈਂਟ ਉਹਨਾਂ ਦੇ ਦਿੱਤੇ ਹੋਏ ਸੀ, ਜਿਹੜੇ ਸਾਡੇ ਕੋਲ ਹੋਰ ਵੀ ਸੀ, ਉਹ ਵੀ ਉਹਨਾਂ ਨੂੰ ਅਸੀਂ ਸੈਂਡ ਕਰ ਦਿੱਤੇ ਵੀ ਸਾਡਾ ਹੱਲ ਹੋਣਾ ਚਾਹੀਦਾ, ਕਿਸੇ ਵੀ ਤਰ੍ਹਾਂ ਹੋ ਜਾਵੇ।
ਅੱਛਾ, ਜਿਹੜੀ ਤੁਸੀਂ ਐਪਲੀਕੇਸ਼ਨ ਦੀ ਗੱਲ ਕਰਦੇ ਹੋ ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ ਐਪਲੀਕੇਸ਼ਨ ਦਿੱਤੇ, ਤੇ ਉਸ ਤੋਂ ਬਾਅਦ ਕੋਈ ਰਿਸਪੌਂਸ ਆਇਆ, ਕੋਈ ਗੱਲਬਾਤ ਹੁਣ ਦੀ ਹੋਈ ਗੱਲਬਾਤ ਕੋਈ?
ਐਪਲੀਕੇਸ਼ਨ ਜੀ ਸਵੇਰੇ 10-11 ਵਜੇ ਦੇ ਕਰੀਬ ਮਾਰਨਿੰਗ ਟਾਈਮ ਅਸੀਂ ਦੋਨੇ ਐਪਲੀਕੇਸ਼ਨਾਂ ਸੈਂਡ ਕਰ ਦਿੱਤੀਆਂ ਸੀ ਉਹਨਾਂ ਨੂੰ। ਉਹਨਾਂ ਦੇ ਕੋਈ ਪੀਏ ਸਾਹਿਬ ਦੱਸ ਰਹੇ ਸੀ ਵੀ ਮੈਨੂੰ ਸੈਂਡ ਕਰ ਦਿਓ, ਵੀ ਮੈਂ ਅੱਗੇ ਤੁਹਾਡਾ ਮੁੱਦਾ ਉਠਾਇਆ ਜਾਊਗਾ, ਕੋਈ ਗੱਲ ਨਹੀਂ, ਵੀ ਤੁਸੀਂ ਘਬਰਾਓ ਨਾ, ਲਿਖਤੀ ਰੂਪ 'ਚ ਕਰੋ ਪਰ।
ਠੀਕ। ਅੱਛਾ, ਪੰਜਾਬ ਦੇ ਜਿਹੜੇ ਹੋਰ ਵੀ ਮੁੰਡੇ ਗਏ ਹੋਣੇ ਜਾਂ ਇਹਦੇ ਸਿਮਰਜੀਤ ਦੇ ਕੋਈ ਨਾਲ ਜਿਹੜੇ ਹੋਣਗੇ ਆਪਣਾ ਫਰੈਂਡ ਵੀ ਗਏ ਹੋਣੇ ਉਹਦੇ ਕੋਈ, ਉਹਨਾਂ ਨਾਲ ਗੱਲਬਾਤ ਹੋਈ ਕੋਈ ਜਾਂ ਫੋਨ ਹਜੇ ਵੀ ਸਵਿਚ ਆਫ ਆ ਰਿਹਾ ਜਾਂ ਕਿਸੇ ਹੋਰ ਨਾਲ ਉੱਥੇ ਦੇ ਕਿਸੇ ਨਾਲ ਗੱਲਬਾਤ ਹੋਈ ਹੈ?
ਨਹੀਂ, ਹਜੇ ਫਿਲਹਾਲ ਕਿਸੇ ਨਾਲ ਹੀ ਗੱਲਬਾਤ ਉਹਦੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਜੀ। ਉਸ ਤੋਂ ਬਾਅਦ ਕੋਈ ਮੈਸੇਜ ਨਹੀਂ, ਕਿਸੇ ਨੂੰ ਕੋਈ ਮੈਸੇਜ ਨਹੀਂ ਮਿਲਿਆ, ਨਾ ਸਾਨੂੰ ਕੋਈ ਕਿਤੋਂ ਕਲੂ ਮਿਲਿਆ ਵੀ ਇਸ ਤਰ੍ਹਾਂ ਬੱਚਾ ਤੁਹਾਡਾ ਕੋਈ ਗੱਲਬਾਤ ਕਰ ਰਿਹਾ ਜਾਂ ਕੋਈ ਮੈਸੇਜ ਦੇ ਰਿਹਾ। ਮੰਗਲਵਾਰ ਤੋਂ ਬਾਅਦ ਸਾਡਾ ਕੋਈ ਵਾਰਤਾਲਾਪ ਨਹੀਂ ਹੋਇਆ ਬੇਟੇ ਨਾਲ।
ਅੱਛਾ, ਤੁਸੀਂ ਕੇਂਦਰ ਸਰਕਾਰ ਨੂੰ ਤਾਂ ਚਲੋ ਤੁਸੀਂ ਅਪੀਲ ਕਰ ਦਿੱਤੀ ਹੈ ਕਿ ਸਾਡਾ ਬੱਚਾ ਜਲਦੀ ਵਾਪਸ ਆਵੇ, ਤੇ ਜਿਹੜਾ ਟਰੈਵਲ ਏਜੰਟ ਸੀ ਉਹਨੇ ਤੁਹਾਡੇ ਨਾਲ ਕੋਈ ਹੈਲਪ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨਾਲ ਗੱਲਬਾਤ ਹੋਈ, ਕਿਉਂਕਿ ਜਰੀਆ ਤਾਂ ਉਹੀ ਸੀ ਭੇਜਣ ਦਾ?
ਹਾਂਜੀ, ਉਹਨਾਂ ਨਾਲ ਵਾਰਤਾਲਾਪ ਹੋਈ ਜੀ। ਅਸੀਂ ਕੱਲ੍ਹ ਮੰਗਲਵਾਰ ਜੀ ਅਸੀਂ ਉਹਨਾਂ ਕੋਲ ਮਿਲ ਕੇ ਆਏ ਹਾਂ। ਸਾਡੇ ਨਾਲ ਬਹੁਤ ਵਧੀਆ ਪੇਸ਼ ਆਏ ਨੇ, ਬਹੁਤ ਵਧੀਆ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਕਿਹਾ ਵੀ ਦੇਖੋ, ਇਹਦੇ 'ਚ ਸਾਡਾ ਤਾਂ ਕੋਈ ਦੋਸ਼ ਨਹੀਂ, ਬਈ ਅਗਰ ਤੁਹਾਡਾ ਬੇਟਾ ਰਸਤੇ 'ਚ ਕੋਈ ਰੁਕਾਵਟ ਆਉਂਦੀ, ਕੋਈ ਵੀ ਦਿੱਕਤ ਹੁੰਦੀ, ਕਾਗਜ਼ੀ ਕਾਰਵਾਈ 'ਚ ਕੋਈ ਰੁਕਾਵਟ ਆਉਂਦੀ, ਅਸੀਂ ਉਹਦੇ ਲਈ ਬਈ ਹੱਕਦਾਰ ਸੀ ਸਜ਼ਾ ਦੇ, ਵੀ ਸਾਡਾ ਤਾਂ ਕੋਈ ਕਸੂਰ ਨਹੀਂ। ਮੈਂ ਕਿਹਾ ਵੀ ਅਸੀਂ ਤਾਂ ਤੁਹਾਨੂੰ ਇਹ ਚੀਜ਼ ਲਈ ਕਹਿੰਦੇ ਨਹੀਂ ਵੀ ਤੁਹਾਡਾ ਕੋਈ ਸਜ਼ਾ ਦੇਣ ਦਾ ਕੋਈ ਮਤਲਬ ਬਣਦਾ ਜਾਂ ਤੁਸੀਂ ਕੋਈ ਕਸੂਰ ਕੀਤਾ, ਕਿਉਂਕਿ ਤੁਸੀਂ ਤਾਂ ਬੱਚਿਆਂ ਨੂੰ ਸਮਝਾਇਆ, ਗਾਈਡ ਵੀ ਕੀਤਾ ਸਾਰਾ ਕੁਛ। ਹੁਣ ਅੱਗੇ ਜਾ ਕੇ ਬੱਚੇ ਨੂੰ ਉਹ ਗਲਤ ਉਹਨਾਂ ਨੇ ਕਿਸੇ ਨੇ ਗਾਈਡ ਕਰਤਾ, ਉਹ ਤਾਂ ਉਹਨਾਂ ਦਾ ਬੱਚੇ ਨੂੰ ਪਤਾ ਹੋਊ ਵੀ ਕਿਵੇਂ ਉਹਦੇ ਨਾਲ ਹੋਈ ਆ, ਕਿਵੇਂ ਨਹੀਂ। ਅਤੇ ਇੱਧਰਲਾ ਕੋਈ ਉਹਨਾਂ ਦਾ ਕੋਈ ਕਸੂਰ ਨਹੀਂ ਗਾ। ਔਰ ਉਹ ਕਹਿੰਦੇ ਨੇ ਵੀ ਅਸੀਂ ਕਿਸੇ ਨਾਲ ਗੱਲ ਵੀ ਕੀਤੀ, ਉਹ ਕਹਿੰਦੇ ਵੀ ਅਸੀਂ ਈਮੇਲ ਪਾ ਕੇ ਦੇਖਾਂਗੇ ਵੀ ਜੇ ਸਾਡਾ ਕੋਈ ਹੱਲ ਨਿਕਲਦਾ। ਵੈਸੇ ਤਾਂ ਅਸੀਂ ਕਹਿੰਦਾ ਇਹ ਕਰ ਨਹੀਂ ਸਕਦੇ ਕੁਛ ਵੀ, ਫਿਰ ਵੀ ਅਸੀਂ ਤੁਹਾਡੀ ਬਈ ਆਪਣੇ ਇਨਸਾਨੀਅਤ ਤੌਰ 'ਤੇ ਹੈਲਪ ਕਰਕੇ ਦੇਖਾਂਗੇ ਵੀ ਸ਼ਾਇਦ ਕੋਈ ਰਾਹ ਮਿਲਦਾ ਹੋਵੇ।
ਅੱਛਾ ਸਰ, ਪਰਿਵਾਰਕ ਮੈਂਬਰ 'ਚ ਕੌਣ ਕੌਣ ਨੇ? ਇੱਥੇ ਬਜ਼ੁਰਗ ਵੀ ਬੈਠੇ ਹੋਏ ਨੇ, ਮਾਤਾ ਜੀ ਬੈਠੇ, ਹੋਰ ਕੌਣ ਕੌਣ ਪਰਿਵਾਰਕ ਮੈਂਬਰ ਤੁਹਾਡੇ ਹੈਗੇ?
ਪਰਿਵਾਰਕ ਮੈਂਬਰ ਜੀ ਮੇਰੇ ਦਾਦੀ ਜੀ ਆ ਜੀ, ਤਾਈ ਜੀ, ਅਤੇ ਇੱਧਰ ਮੇਰੇ ਵਾਈਫ ਨੇ, ਅਤੇ ਇੱਧਰ ਮੇਰੇ ਭਤੀਜਾ ਜੀ, ਇਹ ਮੇਰੇ ਸਾਲੀ ਸਾਹਿਬ ਅਤੇ ਕਿ ਮੇਰੇ ਨਾਲ ਨੇ ਜੀ ਸਾਰੇ ਤਕਰੀਬਨ।
ਅੱਛਾ, ਸਮਰਜੀਤ ਦੇ ਜਿਹੜੇ ਮਾਤਾ ਜੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਮਾਤਾ ਜੀ, ਕਦੋਂ ਦੀ ਜਦੋਂ ਤੁਹਾਡੇ ਨਾਲ ਕੋਈ ਜਦੋਂ ਗੱਲਬਾਤ ਹੋਈ ਆ, ਉਸ ਤੋਂ ਬਾਅਦ ਕੋਈ ਰਿਸ਼ਤੇਦਾਰ, ਜਿਵੇਂ ਤੁਸੀਂ ਕਹਿੰਦੇ ਹੋ, ਇਕੱਠੇ ਹੋਏ ਨੇ, ਇੱਥੇ ਪਹੁੰਚੇ ਨੇ ਤੁਹਾਡਾ ਹਾਲ ਜਾਣਨ ਜਾਂ ਬੱਚੇ ਦਾ ਹਾਲ ਜਾਣਨ ਪਹੁੰਚੇ ਨੇ, ਤੇ ਜੇਕਰ ਗੱਲ ਕਰੀਏ ਤੁਸੀਂ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਸਾਡਾ ਬੱਚਾ ਜਲਦ ਤੋਂ ਜਲਦ ਵਾਪਸ ਆਵੇ, ਤੇ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਹੋਰ ਕਿਸੇ ਨੂੰ?
ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੀ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਮੇਰਾ ਬੱਚਾ ਨਾ ਛੇਤੀ ਤੋਂ ਛੇਤੀ ਵਾਪਸ ਮੇਰੇ ਕੋਲ ਆ ਜਾਵੇ ਬਸ। ਮੇਰੇ ਤੋਂ ਹੋਰ ਕੁਛ ਨਹੀਂ ਬੋਲ ਹੁੰਦਾ ਉਹਦੇ ਬੱਚੇ ਬਾਰੇ, ਮੈਨੂੰ ਦੁੱਖ ਨਹੀਂ ਦੇਖ ਹੁੰਦਾ।
ਅੱਛਾ, ਲਾਸਟ ਟਾਈਮ ਤੁਹਾਡੀ ਬੇਟੇ ਨਾਲ ਕੀ ਗੱਲਬਾਤ ਹੋਈ ਸੀ ਕਿ ਮੰਮੀ ਮੈਂ ਵਾਪਸ ਆ ਰਿਹਾ ਜਾਂ ਪੜ੍ਹਾਈ ਕਰਕੇ ਜਲਦੀ ਆਊਂਗਾ, ਕੋਈ ਗੱਲਬਾਤ ਹੋਈ ਕੋਈ ਉਸ ਲਾਸਟ ਟਾਈਮ ਕੀ ਗੱਲਬਾਤ?
ਲਾਸਟ ਟਾਈਮ ਉਹਦੇ ਨਾਲ ਕੋਈ ਗੱਲਾਂ ਨਹੀਂ ਹੋਈਆਂ, ਬਸ ਵੈਸੇ ਹੀ ਜਿਵੇਂ ਆਪਸ ਵਿੱਚ ਘਰ ਦੀਆਂ ਗੱਲਾਂ ਹੁੰਦੀਆਂ ਨੇ, ਉਹੀ ਗੱਲਾਂ ਹੋ ਰਹੀਆਂ ਸੀ। ਮੈਂ ਡਿਊਟੀ ਕਰਕੇ ਆਈ ਸੀ, ਮੈਨੂੰ ਕਹਿੰਦਾ ਥੱਕ ਗਈ? ਮੈਂ ਕਿਹਾ ਹਾਂ। ਕਹਿੰਦਾ ਥੋੜ੍ਹਾ ਚਿਰ ਅੜਕ ਜਾ ਬਸ, ਮੈਂ ਤੇ ਫਿਰ ਤੈਨੂੰ ਡਿਊਟੀ ਤੋਂ ਹਟਾ ਦੇਣਾ। ਬਸ ਇੰਨੀ ਓ ਗੱਲ ਹੋਈ ਆ, ਹੋਰ ਇਸ ਤੋਂ ਬਾਅਦ ਮੇਰੇ ਨਾਲ ਕੋਈ ਗੱਲ ਨਹੀਂ ਹੋਈ ਉਹਦੀ।
ਜੀ ਬਿਲਕੁਲ, ਸਮਰਜੀਤ ਦੇ ਜਿਹੜੇ ਇੱਥੇ ਪਰਿਵਾਰ ਹੈਗੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕੀਤੀ ਹੈ ਤੇ ਉਹਨਾਂ ਦਾ ਇਹੀ ਕਹਿਣਾ ਕਿ ਸਮਰਜੀਤ ਜਿਹੜਾ ਕਿ ਲਗਭਗ 2 ਮਹੀਨੇ ਪਹਿਲਾਂ ਰਸ਼ੀਆ ਦੇ ਵਿੱਚ ਜਾਂਦਾ, ਪੜ੍ਹਾਈ ਕਰਨ ਵਿੱਚ ਜਾਂਦਾ, ਤੇ ਉੱਥੇ ਉਹਨੂੰ ਯੂਕਰੇਨ ਦੀ ਜਿਹੜੀ ਜੰਗ ਦੀ ਜਿਹੜੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਤੇ ਪਰਿਵਾਰ ਤੁਹਾਨੂੰ ਜ਼ਰੂਰ ਉਹਨੂੰ ਉਡੀਕ ਰਿਹਾ, ਤੇ ਨਾਲ ਇਹਨਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਸਾਡਾ ਬੱਚਾ ਜਲਦ ਤੋਂ ਜਲਦ ਵਾਪਸ ਲਿਆਂਦਾ ਜਾਵੇ। Ludhiana ਤੋਂ ਲਖਵਿੰਦਰ ਸਿੰਘ, dainik savera ਟੀਵੀ।